ਦੇਖੋ ਜੀ, ਆ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਹੈਗਾ, ਉਸੀ ਜਿਹੜਾ ਹੈਗਾ ਸਾਡੀ ਸੀਰੀਜ਼ ਦੇ ਵਿੱਚ ਅਸੀਂ ਜਿਹੜਾ ਹੈਗਾ ਅੱਜ ਕਲਾਨੌਰ ਦੇ ਵਿੱਚ ਆਏ ਹੈਗੇ। ਅਸੀਂ ਜਿਹੜਾ ਹੈਗਾ ਪਬਲਿਕ ਦੇ ਜਿਹੜੇ ਨੁਮਾਇੰਦਿਆਂ ਨਾਲ ਹੈਗਾ, ਪਬਲਿਕ ਰਿਪਰੈਜ਼ੈਂਟੇਟਿਵ ਹੈਗੇ, ਜਨਰਲ ਪਬਲਿਕ ਨਾਲ ਅਸੀਂ ਜਿਹੜੀ ਹੈਗੀ ਮੁਲਾਕਾਤ ਕੀਤੀ ਹੈਗੀ। ਅਸੀਂ ਉਹਨਾਂ ਨੇ ਜਿਹੜੇ ਸਰਕਾਰ ਦੇ ਉਪਰਾਲੇ, ਪੰਜਾਬ ਪੁਲਿਸ ਦੇ ਐਕਸ਼ਨ ਬਾਰੇ ਦੱਸਿਆ ਹੈਗਾ। ਇਸ ਤੋਂ ਇਲਾਵਾ ਅਸੀਂ ਇਹਨਾਂ ਨੂੰ ਵੱਖ-ਵੱਖ ਲੋਕਾਂ ਤੋਂ ਵੱਖ-ਵੱਖ ਅਲੱਗ-ਅਲੱਗ ਤਰੀਕੇ ਦੇ ਫੀਡਬੈਕ ਲਿੱਤੇ ਹੈਗੇ ਐਂਡ ਉਹਨਾਂ ਤੇ ਜਿਹੜੇ ਕਾਰਵਾਈ ਜਿਹੜਾ ਹੈਗਾ ਉਹ ਅਸੀਂ ਇਨਸ਼ੋਰ ਕਰਾਵਾਂਗੇ ਜੀ। ਇਸ ਤੋਂ ਇਲਾਵਾ ਜੀ ਅਸੀਂ ਇਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ ਹੈਗਾ, ਜਿਹਦੇ 'ਚ ਵਿਲੇਜ ਡਿਫੈਂਸ ਕਮੇਟੀਜ਼ ਜਿਹੜੀ ਹੈਗੀ, ਉਹਨਾਂ ਨੂੰ ਵੀ ਅਸੀਂ ਜਿਹੜਾ ਹੈਗਾ ਇਹਦੇ 'ਚ ਇਨਵੋਲਵ ਕਰ ਰਹੇ ਹੈਗੇ। ਤੋ ਇੱਕ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਹੈ, ਡੀਜੀ ਸਾਹਿਬ ਦੇ ਨਿਰਦੇਸ਼ਨ ਹੇਠ ਜਿਹੜੀ ਹੈਗੀ, ਗੁਰਦਾਸਪੁਰ ਪੁਲਿਸ ਨੇ ਪਿਛਲੇ 10 ਦਿਨ ਦੇ ਵਿੱਚ 20 FIR ਜਿਹੜੀ ਹੈਗੀ ਦਰਜ ਕੀਤੀ ਹੈਗੀ, ਜਿਹਦੇ 'ਚ ਅਸੀਂ ਜਿਹੜੇ ਹੈਗੇ ਡਰੱਗ ਪੈਡਲਰ ਔਰ ਸਮਗਲਰ ਗ੍ਰਿਫਤਾਰ ਕੀਤੇ ਹੈਗੇ। ਸਾਡੀ ਜਿਹੜੀ ਮੁਹਿੰਮ ਜਾਰੀ ਰਹੇਗੀ। ਬਾਕੀ ਅਸੀਂ ਜਿਹੜੇ ਹੈਗੇ ਪਬਲਿਕ ਫੀਡਬੈਕ ਵਾਸਤੇ ਐਂਡ ਪਬਲਿਕ ਦੇ ਨਾਲ ਰਾਬਤਾ ਕਰਨ ਵਾਸਤੇ ਜਿਹੜਾ ਸੰਪਰਕ ਮੀਟਿੰਗ ਹੈ, ਇਹਦਾ ਆਯੋਜਨ ਅਸੀਂ ਲਗਾਤਾਰ ਕਰ ਰਹੇ ਹੈਗੇ। ਸਾਡੀ ਵੱਖ-ਵੱਖ ਸਬ ਡਿਵੀਜ਼ਨਾਂ 'ਚ ਇਹ ਪ੍ਰੋਗਰਾਮ ਜਾਰੀ ਹਨ ਔਰ ਅੱਗੇ ਵੀ ਇਸ ਨੂੰ ਅਸੀਂ ਜਿਹੜਾ ਸੁਚਾਰੂ ਰੂਪ ਤੋਂ ਜਾਰੀ ਜਿਹੜਾ ਹੈਗਾ ਕਰਦੇ ਰਹਾਂਗੇ।
ਸਰ, ਨਸ਼ੇ ਲੈ ਕੇ ਜੋ ਪਬਲਿਕ ਡਿਮਾਂਡ ਹੈ, ਕੀ ਕਹੋਗੇ?
ਦੇਖੋ ਜੀ, ਇਹਦੇ 'ਚ ਅਸੀਂ ਜੀ ਪੂਰੇ ਸੀਰੀਅਸ ਹੈਗੇ। ਸਰਕਾਰ ਦਾ ਜਿਹੜਾ ਇਸ ਦੇ ਲਈ ਜਿਹੜਾ ਨਸ਼ੇ ਦੇ ਖਿਲਾਫ ਜੰਗ ਹੈ, ਆ ਜਿਹੜੀ ਹੈਗੀ ਇੱਕ ਮੁਹਿੰਮ ਹੈ, ਇਹਦੇ 'ਚ ਅਸੀਂ ਜਿਹੜਾ ਹੈਗਾ ਪੂਰਾ ਸਪੋਰਟ ਇਹਨੂੰ ਕਰ ਰਹੇ ਹਾਂ ਜੀ।
ਇੱਕ ਸਰ, ਪਾਰਕ ਹੈ ਇੱਥੇ ਮੰਦਰ ਪਾਰਕ ਜੀ, ਇੱਥੇ ਸਵੇਰੇ ਸ਼ਾਮ ਸੈਂਕੜੇ ਲੋਕ ਸੈਰ ਕਰਦੇ ਨੇ, ਬਟ ਆਪਣਾ ਜਿਹੜੇ ਹੈਗੇ ਨੇ ਬਿਨਾਂ ਮੋਟਰਸਾਈਕਲ ਤੋਂ ਆਪਣਾ ਆਉਂਦੇ ਨੇ, ਨੰਬਰ ਪਲੇਟਾਂ ਤੋਂ ਮੋਟਰਸਾਈਕਲ, ਉਹ ਬਹੁਤ ਤੰਗ ਕਰਦੇ ਨੇ।
ਦੇਖੋ ਜੀ, ਇਹਦੇ 'ਚ ਜਿਹੜੇ ਨੈਸੈਸਰੀ ਜਿਹੜੇ ਡਾਇਰੈਕਸ਼ਨਸ ਹੈਗੇ, ਉਹ ਕੰਸਰਨਡ ਡੀਐਸਪੀ ਹਲਕਾ ਔਰ ਐਸਐਚਓ ਨੂੰ ਦੇ ਦਿੱਤੇ ਗਏ। Thank you sir.
Sir, ਇੱਕ ਹੋਰ।